ਜਨਮ ਦਿਹਾੜੇ ਦੀਆਂ ਖੁਸ਼ੀਆਂ ਮਨਾਉਣ ਵਾਸਤੇ ਫਿਰ ਤੋਂ ਇੱਕ ਵਾਰੀ ਇਕੱਠੇ ਹੋਏ ਹਾਂ। ਖੁਦਾਵੰਦ ਦਾ ਇਸ ਧਰਤੀ ਦੇ ਉੱਤੇ ਆਉਣਾ ਸਾਡੇ ਅਪਰਾਧਾਂ ਦੇ ਲਈ ਸੀ, ਤਾਂ ਕਿ ਅਸੀਂ ਜੋ ਅਪਰਾਧਾਂ ਦੀ ਖਾਤਰ ਪਰਮੇਸ਼ਵਰ ਦੇ ਨਾਲ ਨਾਤਾ ਟੁੱਟ ਚੁੱਕਾ ਸੀ, ਜੋ ਰਿਸ਼ਤਾ ਟੁੱਟ ਚੁੱਕਾ ਸੀ, ਉਸ ਰਿਸ਼ਤੇ ਨੂੰ ਦੁਬਾਰਾ ਤੋਂ ਕਾਇਮ ਕਰਨ ਦੇ ਲਈ ਪ੍ਰਭੂ ਯਿਸੂ ਮਸੀਹ ਜੀ ਇਸ ਜਗਤ ਦੇ ਵਿੱਚ ਆਏ ਔਰ ਸਾਡੇ ਵਰਗੇ ਮਨੁੱਖਾਂ ਦੇ ਵਿੱਚ ਵਾਸ ਕੀਤਾ, ਆਪਣੇ ਆਪ ਨੂੰ ਨੀਵਿਆਂ ਕੀਤਾ, ਤਾਂ ਕਿ ਅਸੀਂ ਪਾਪ ਦੀ ਗੁਲਾਮੀ ਤੋਂ ਛੁੱਟ ਜਾਈਏ, ਆਜ਼ਾਦ ਹੋ ਜਾਈਏ। ਅਸੀਂ ਸਭ ਉਸ ਦੇ ਰਹਿਮ ਦੇ ਥੱਲੇ ਹਾਂ। ਉਸ ਦੀ ਵੱਡੀ ਦਇਆ ਸਾਡੇ ਜੀਵਨਾਂ ਦੇ ਉੱਤੇ ਹੈ। ਆਈਏ ਸਭ ਮਿਲ ਕੇ ਖੁਦਾਵੰਦ ਦੇ ਨਾਮ ਦੀ ਮਹਿਮਾ ਕਰਾਂਗੇ, ਜੋ ਦਿਨ ਉਹਨੇ ਅੱਜ ਸਾਡੇ ਜੀਵਨਾਂ ਦੇ ਵਿੱਚ ਜੋੜਿਆ। ਉਹਦਾ ਨਾਮ ਸਦਾ ਹੀ ਮੁਬਾਰਕ ਹੋਵੇ। ਓ ਮਿੱਠਾ ਨਾਮ ਯਹੋਵਾਹ ਦਾ ਮੇਰੇ ਦਿਲ ਵਿੱਚ ਵਸ ਜਾਵੇ। ਯਿਸੂ ਰਾਜਾ ਦੇ ਖਜ਼ਾਨਿਆਂ ਤੋਂ ਮੈਨੂੰ ਬਰਕਤ ਮਿਲ ਜਾਵੇ। ਸੋ ਸਾਨੂੰ ਸਾਰਿਆਂ ਨੂੰ ਮਿਲ ਕੇ ਇਹੀ ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿ ਪ੍ਰਭੂ, ਜਿਸ ਤਰ੍ਹਾਂ ਤੁਸੀਂ ਇੱਕ ਦਿਨ ਇਸ ਸੰਸਾਰ ਦੇ ਵਿੱਚ ਆਣ ਕੇ ਉਸ ਖੁਰਲੀ ਦੇ ਵਿੱਚ ਮਾਤਾ ਮਰੀਅਮ ਦੀ ਕੁੱਖੋਂ ਜਨਮ ਲਿਆ ਸੀ, ਉਸੇ ਤਰ੍ਹਾਂ ਸਾਡੇ ਜੀਵਨਾਂ ਦੇ ਵਿੱਚ, ਸਾਡੇ ਹਿਰਦਿਆਂ ਦੇ ਵਿੱਚ ਵੀ ਤੁਸੀਂ ਜਨਮ ਲੈ ਲਓ, ਤਾਂ ਕਿ ਤੁਹਾਡੇ ਦੱਸੇ ਹੋਏ ਕੰਮ ਸਾਡੇ ਜੀਵਨ ਦੇ ਵਿੱਚ ਪ੍ਰਗਟ ਹੋਣ। ਹਾਲੇਲੂਇਆ।
ਹਾਲੇਲੂਇਆ।
ਓ ਮਿੱਠਾ ਨਾਮ ਯਹੋਵਾਹ ਦਾ ਮੇਰੇ ਦਿਲ ਵਿੱਚ ਵਸ ਜਾਵੇ।
ਓ ਮਿੱਠਾ ਨਾਮ ਯਹੋਵਾਹ ਦਾ ਮੇਰੇ ਦਿਲ ਵਿੱਚ ਵਸ ਜਾਵੇ।
ਓ ਮਿੱਠਾ ਨਾਮ ਯਹੋਵਾਹ ਦਾ ਮੇਰੇ ਦਿਲ ਵਿੱਚ ਵਸ ਜਾਵੇ।
ਮਿੱਠਾ ਨਾਮ ਯਹੋਵਾਹ ਦਾ ਮੇਰੇ ਮਨ ਵਿੱਚ ਵਸ ਜਾਵੇ।
ਯਿਸੂ ਰਾਜਾ ਦੇ ਖਜ਼ਾਨਿਆਂ ਤੋਂ ਮੈਨੂੰ ਬਰਕਤ ਮਿਲ ਜਾਵੇ।
ਯਿਸੂ ਰਾਜਾ ਦੇ ਤੋਂ ਮੈਨੂੰ ਬਰਕਤ ਮਿਲ ਜਾਵੇ।
ਓ ਯਿਸੂ ਰਾਜਾ ਦੇ ਖਜ਼ਾਨਿਆਂ ਤੋਂ ਮੈਨੂੰ ਬਰਕਤ ਮਿਲ ਜਾਵੇ।
ਯਿਸੂ ਰਾਜਾ ਦੇ ਖਜ਼ਾਨਿਆਂ ਤੋਂ ਮੈਨੂੰ ਬਰਕਤ ਮਿਲ ਜਾਵੇ।
ਮੇਰਾ ਬਲ ਵੀ ਯਹੋਵਾ ਏ ਤੇ ਚਟਾਨ ਯਹੋਵਾ ਏ।
ਮੇਰਾ ਬਲ ਵੀ ਯਹੋਵਾ ਏ, ਤੇ ਚਟਾਨ ਯਹੋਵਾ ਏ।
ਮੇਰਾ ਅੱਜ ਵੀ ਯਹੋਵਾ ਏ, ਮੇਰਾ ਕੱਲ੍ਹ ਵੀ ਯਹੋਵਾ ਏ।
ਮੇਰਾ ਅੱਜ ਵੀ ਯਹੋਵਾ ਏ, ਮੇਰਾ ਕੱਲ੍ਹ ਵੀ ਯਹੋਵਾ ਏ।
ਮੇਰਾ ਬਲ ਵੀ ਯਹੋਵਾ ਹੈ ਤੇ ਚਟਾਨ ਯਹੋਵਾ ਏ।
ਮੇਰਾ ਬਲ ਵੀ ਯਹੋਵਾ ਏ, ਤੇ ਚਟਾਨ ਯਹੋਵਾ ਏ।
ਓ ਮੇਰਾ ਅੱਜ ਵੀ ਯਹੋਵਾ ਏ, ਮੇਰਾ ਕੱਲ੍ਹ ਵੀ ਯਹੋਵਾ ਏ।
ਮੇਰਾ ਅੱਜ ਵੀ ਯਹੋਵਾ ਏ, ਤੇ ਕੱਲ੍ਹ ਵੀ ਯਹੋਵਾ ਏ।
ਖੁਦਾ ਅੱਜ ਤੇਰੀ ਬੰਦਗੀ ਤੋਂ ਤੇਰੇ ਰੂਹ ਦਾ ਪਸਾਵੇ।
ਖੁਦਾ ਅੱਜ ਤੇਰੀ ਬੰਦਗੀ ਤੋਂ ਤੇਰੀ ਰੂਹ ਦਾ ਪਸਾਇਆ ਵੇ।
ਮਿੱਠਾ ਨਾਮ ਯਹੋਵਾ ਦਾ ਮੇਰੇ ਦਿਲ ਵਿੱਚ ਵਸ ਜਾਵੇ।
ਮਿੱਠਾ ਨਾਮ ਯਹੋਵਾ ਦਾ ਮੇਰੇ ਦਿਲ ਵਿੱਚ ਵਸ ਜਾਵੇ।
ਓ ਯਿਸੂ ਰਾਜਾ ਦੇ ਖਜ਼ਾਨਿਆਂ ਤੋਂ ਮੈਨੂੰ ਬਰਕਤ ਮਿਲ ਜਾਵੇ।
ਯਿਸੂ ਰਾਜਾ ਦੇ ਖਜ਼ਾਨਿਆਂ ਤੋਂ ਮੈਨੂੰ ਬਰਕਤ ਮਿਲ ਜਾਵੇ।
ਮੈਨੂੰ ਰੱਖੀ ਖੁਦਾ ਸਾਂਭ ਸਾਂਭ ਕੇ, ਕਦੇ ਛੱਡ ਨਾ ਕਪਟ ਆਵੇ।
ਓ ਮੈਨੂੰ ਰੱਖੀ ਖੁਦਾ ਸਾਂਭ ਸਾਂਭ ਕੇ, ਓ ਕਦੇ ਛਲ ਨਾ ਕਪਟ ਆਵੇ।
ਸੋਟੀ ਲਾਠੀ ਵਾਲੀ ਢਾਲ ਨਾ ਰੱਖੀ, ਮੇਰੇ ਉੱਤੇ ਨਾ ਘਮੰਡ ਆਵੇ।
ਸੋਟੀ ਲਾਠੀ ਵਾਲੀ ਢਾਲ ਨਾ ਰੱਖੀ, ਓ ਮੇਰੇ ਵਿੱਚ ਨਾ ਘਮੰਡ ਆਵੇ।
ਮੈਨੂੰ ਰੱਖੀ ਖੁਦਾ ਸਾਂਭ ਸਾਂਭ ਕੇ, ਮੇਰੇ ਵਿੱਚ ਨਾ ਘਮੰਡ ਆਵੇ।
ਮੈਨੂੰ ਰੱਖੀ ਖੁਦਾ ਸਾਂਭ ਸਾਂਭ ਕੇ, ਓ ਮੇਰੇ ਵਿੱਚ ਨਾ ਘਮੰਡ ਆਵੇ।
ਮੈਂ ਜਿਹੜੇ ਪਾਸੇ ਵੀ ਵੇਖਾਂ, ਮੈਨੂੰ ਤੂੰ ਹੀ ਨਜ਼ਰ ਆਵੇਂ।
ਮੈਂ ਜਿਹੜੇ ਪਾਸੇ ਵੀ ਵੇਖਾਂ, ਮੈਨੂੰ ਤੂੰ ਹੀ ਨਜ਼ਰ ਆਵੇ।
ਮੈਂ ਜਿਹੜੇ ਪਾਸੇ ਵੀ ਵੇਖਾਂ, ਮੈਨੂੰ ਤੂੰ ਹੀ ਨਜ਼ਰ ਆਵੇਂ।
ਮੈਂ ਜਿਹੜੇ ਪਾਸੇ ਵੀ ਵੇਖਾਂ, ਮੈਨੂੰ ਤੂੰ ਹੀ ਨਜ਼ਰ ਆਵੇ।
ਮਿੱਠਾ ਨਾਮ ਯਹੋਵਾਹ ਦਾ ਮੇਰੇ ਦਿਲ ਵਿੱਚ ਵਸਦਾ ਵੇ।
ਮਿੱਠਾ ਨਾਮ ਯਹੋਵਾਹ ਦਾ ਮੇਰੇ ਦਿਲ ਵਿੱਚ ਵਸ ਜਾਵੇ।
ਯਿਸੂ ਰਾਜਾ ਦੇ ਖਜ਼ਾਨਿਆਂ ਤੋਂ ਮੈਨੂੰ ਬਰਕਤ ਮਿਲ ਜਾਵੇ।
ਯਿਸੂ ਰਾਜਾ ਦੇ ਖਜ਼ਾਨਿਆਂ ਤੋਂ ਮੈਨੂੰ ਬਰਕਤ ਮਿਲ ਜਾਵੇ।
ਤੈਥੋਂ ਕੁਝ ਅਣਹੋਣਾ ਨਹੀਂ, ਤੂੰ ਤੇ ਸਭ ਕਰ ਸਕਦਾ ਏ।
ਤੂੰ ਤੇ ਸਭ ਕਰ ਸਕਦਾ ਏ।
ਖਾਲੀ ਆਉਣ ਵਾਲਿਆਂ ਦੀ ਝੋਲੀ ਭਰ ਸਕਦਾ ਏ।
ਖਾਲੀ ਆਉਣ ਵਾਲਿਆਂ ਦੀ ਤੂੰ ਝੋਲੀ ਭਰ ਸਕਦਾ ਏ।
ਤੈਥੋਂ ਕੁਝ ਅਣਹੋਣਾ ਨਹੀਂ, ਤੂੰ ਤੇ ਸਭ ਕਰ ਸਕਦਾ ਏ।
ਮੈਥੋਂ ਕੁਝ ਅਣਹੋਣਾ ਨੀ, ਤੂੰ ਤੇ ਸਭ ਕਰ ਸਕਦਾ ਏ।
ਉਹ ਖਾਲੀ ਆਉਣ ਵਾਲਿਆਂ ਦੀ ਤੂੰ ਤੇ ਝੋਲੀ ਭਰ ਸਕਦਾ ਏ।
ਖਾਲੀ ਆਉਣ ਵਾਲਿਆਂ ਦੀ ਤੂੰ ਝੋਲੀ ਭਰ ਸਕਦਾ ਏ।
ਅੱਜ ਖਾਲੀ ਜਿਹੜਾ ਆਇਆ ਏ, ਉਹ ਖਾਲੀ ਨਾ ਜਾਵੇ।
ਅੱਜ ਖਾਲੀ ਜਿਹੜਾ ਆਇਆ ਏ, ਉਹ ਖਾਲੀ ਨਾ ਜਾਵੇ।
ਮਿੱਠਾ ਨਾਮ ਨਾਮ ਯਹੋਵਾਹ ਦਾ ਮੇਰੇ ਦਿਲ ਵਿੱਚ ਵਸ ਜਾਵੇ।
ਮਿੱਠਾ ਨਾਮ ਯਹੋਵਾਹ ਦਾ ਮੇਰੇ ਮਨ ਵਿੱਚ ਵਸ ਜਾਵੇ।
ਓ ਯਿਸੂ ਰਾਜਾ ਦੇ ਖਜ਼ਾਨਿਆਂ ਤੋਂ ਮੈਨੂੰ ਬਰਕਤ ਮਿਲ ਜਾਵੇ।
ਓ ਯਿਸੂ ਰਾਜਾ ਦੇ ਖਜ਼ਾਨਿਆਂ ਤੋਂ ਮੈਨੂੰ ਬਰਕਤ ਮਿਲ ਜਾਵੇ।
ਓ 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 ਮੈਨੂੰ ਬਰਕਤ ਮਿਲ ਜਾਵੇ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਪਰਮੇਸ਼ਰ ਦੀ ਬਾਣੀ ਦੇ ਵਿੱਚੋਂ ਭਜਨ ਬੋਲਿਆ ਹੈ, ਯਕੂਬ ਦੇ ਦੁਆਰਾ ਸੁਣਿਆ ਹੈ, ਉਹ 'ਚ ਆਇਤ ਆਈ ਹੈ, ਯਿਸੂ ਰਾਜਾ ਦੇ ਖਜ਼ਾਨਿਆਂ ਤੋਂ ਮੈਨੂੰ ਬਰਕਤ ਮਿਲ ਜਾਵੇ। ਹਾਲੇਲੂਇਆ। ਪਰਮੇਸ਼ਰ ਦੀ ਬਾਣੀ ਦੇ ਵਿੱਚ ਇੱਕ ਹੋਰ ਭਜਨ ਸ਼ਾਇਦ ਲਿਖਦਾ ਹੈ ਕਿ ਰੱਬ ਮੁਕਤੀ ਦਾ ਦਾਨ ਲੈ ਕੇ ਆਇਆ ਤੇ ਗਲੀ ਗਲੀ ਵੰਡਦਾ ਫਿਰੇ, ਦੂਤਾਂ ਆ ਕੇ ਮੰਗਲ ਗਾਇਆ ਤੇ ਗਲੀ ਗਲੀ ਵੰਡਦਾ ਫਿਰੇ। ਕਿਉਂਕਿ ਯਿਸੂ ਦੇ ਖਜ਼ਾਨਿਆਂ ਤੋਂ ਬਰਕਤ, ਨਿਜਾਤ, ਮੁਕਤੀ ਜਿਹੜੀ ਹੈ, ਚੰਗਿਆਈ, ਉਹ ਬਰਕਤਾਂ ਜਿਹੜੀਆਂ ਨੇ ਮਿਲ ਸਕਦੀਆਂ ਨੇ। ਪ੍ਰਭੂ ਯਿਸੂ ਮਸੀਹ ਦੇ ਜਨਮ ਦੀਆਂ ਅੱਜ ਜਿਹੜੀਆਂ ਖੁਸ਼ੀਆਂ ਹਰ ਜਗ੍ਹਾ ਜਗ੍ਹਾ ਤੇ ਦੁਨੀਆ ਦੇ ਉਹਦੇ ਭਰ ਕੇ ਹੋ ਰਹੀਆਂ ਨੇ। ਆਈਏ ਅਸੀਂ ਫਿਰ ਸਭ ਭੈਣ ਭਾਈ ਪ੍ਰਾਰਥਨਾ ਦੀ ਹਾਲਤ ਜਾਵਾਂਗੇ, ਰਾਜਨ ਮਸੀਹ ਨਾਲ ਮਿਲ ਕੇ ਅਸੀਂ ਪ੍ਰਾਰਥਨਾ ਕਰਾਂਗੇ।
Hallelujah, hallelujah.
hallelujah, Hallelujah.
ਆਈਏ ਸਿਰਾਂ ਝੁਕਾਵਾਂਗੇ, ਪ੍ਰਾਰਥਨਾ ਜ਼ੋਰੀ ਚ ਜਾਵਾਂਗੇ। ਸ਼ੁਕਰ ਤੇਰਾ ਪਿਆਰੇ ਆਸਮਾਨੀ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਜੋ ਅੱਜ ਦਾ ਦਿਨ ਸਾਡੀ ਜ਼ਿੰਦਗੀ 'ਚ ਬਖਸ਼ਿਆ। ਤੁਹਾਡੇ ਮਾਣ ਪਿਆਰ ਦਾ ਸਬੂਤ ਆ, ਤੁਸੀਂ ਦਇਆ ਕੀਤੀ, ਕਿਰਪਾ ਕੀਤੀ, ਸੰਭਾਲ ਕੇ ਰੱਖਿਆ। ਬਹੁਤ ਸਾਰੀਆਂ ਰੂਹਾਂ ਸੀ ਅੱਜ ਦਾ ਦਿਨ ਵੇਖਣਾ ਚਾਹੁੰਦੀਆਂ ਸੀ, ਨਹੀਂ ਵੇਖ ਸਕੇ, ਜਹਾਨ ਤੋਂ ਕੂਚ ਕਰ ਗਈਆਂ। ਤੁਹਾਡੇ ਮਾਣ ਪਿਆਰ ਦਾ ਸਬੂਤ ਹੈ, ਤੁਸੀਂ ਸਾਨੂੰ ਜਿੰਦਿਆਂ ਰੱਖਿਆ। ਪਿਤਾ ਪਰਮੇਸ਼ਰ ਜੀ, ਜੋ ਜਗ੍ਹਾ ਜਗ੍ਹਾ ਤੇ ਕੋਨੇ ਕੋਨੇ ਤੇ ਤੁਹਾਡੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ, ਸਭਨਾਂ ਨੂੰ ਹਿੰਮਤ ਤਾਕਤ ਬਖਸ਼ਣੀ ਆ, ਬੁੱਧ ਬਲ ਬਖਸ਼ਣਾ ਪਿਤਾ ਪਰਮੇਸ਼ਰ ਜੀ। ਇਸ ਮੰਡਲੀ ਦੇ ਵੀ ਅੰਗ ਸੰਗ ਹੋਣਾ ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਸਿਰ ਨਵਾਏ ਗਏ ਨੇ ਸੋਟੀ।